ਉਹ ਦੇਖੋ ਜੀ ਕਿੱਡੀ ਹੋਈ ਹੈ, ਉਰੀ ਰਹਿੰਦੀ ਹੈ। ਅਸੀਂ ਪਹਿਲਾਂ ਵੀ ਵਲੋਗ ਦਿਆ ਵਾ ਤੁਹਾਨੂੰ, ਉਹ ਕਦੀ ਘਰ ਪਾ ਰਹਿੰਦੀ ਹੈ, ਕਦੇ ਉਰੇ ਰਹਿੰਦੀ ਹੈ ਜੀ ਇਹ। ਤੇ
ਇੰਨੀ ਬੜੀ ਗੋ।
ਬਾਕੀ ਜੀ ਬੱਦਲ ਹੋਇਆ ਵਾ ਤਾਂ ਤੁਸੀਂ ਦੇਖ ਸਕਦੇ ਆ, ਕੋਈ ਧੁੱਪ ਨਹੀਂ, ਕੁਛ ਨਹੀਂ। ਤੇ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਤੇ ਲੋ ਜੀ, ਲੱਗੇ ਆ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਅੱਜ ਦਿਨ ਤਰੀਕ ਹੈ 15, ਤੇ ਤੁਸੀਂ ਦੇਖ ਰਹੇ ਆ ਵੀ ਹੁਣ ਬੱਦਲ ਹੋ ਗਿਆ, ਅਸੀਂ ਤੁਹਾਨੂੰ ਦਿਖਾਉਂਗੇ ਅੱਗੇ ਮੀਂਹ ਵੀ ਪੈਂਦਾ ਵੀ ਬਹੁਤ ਸੋਹਣਾ ਠੰਡਾ ਜਿਹਾ ਹੋ ਗਿਆ। ਤੇ ਹਲਕੀਆਂ ਹਲਕੀਆਂ ਕਿਣੀਆਂ ਵੀ ਆ ਗਈਆਂ, ਬੱਦਲ ਘੋਰ ਰਿਹਾ ਏ। ਤੇ ਬਾਕੀ ਮੈਂ ਆਪਣੇ ਵੱਲੋਂ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਇਹ ਕਾਹਦਾ ਬੂਟਾ ਮਨਜੀਤ? ਨਾਸਪਾਤੀਆਂ ਦਾ।
ਤੋੜ ਲੋ ਰੇ ਤੇਰੇ।
ਪਾਥੀਆਂ, ਨਾਖਾਂ ਕਹਿੰਦੇ ਸਾਡੇ ਉੱਧਰ ਜੀ, ਨਾਖਾਂ।
ਚੱਲ ਯਾਰ ਛੇਤੀ ਆਪਾਂ।
ਲਿਆ ਦਿਖਾ ਦਈਏ ਤੁਹਾਨੂੰ, ਲੱਗੀ ਵੀ ਆ ਦੋ ਕੁ, ਬਾਂਦਰ ਨਹੀਂ ਨਾ ਛੱਡਦੇ ਜੀ ਉਰੇ।
ਡਰ ਲੱਗਦਾ ਏ ਮੈਨੂੰ ਤਾਂ ਗੋ ਤੇ। ਉਹ ਦੇਖੀਆਂ।
ਆਹ ਦੇਖੋ ਜੀ, ਇਹ ਇੱਥੇ ਕਹਿੰਦੇ ਵੀ ਦੋ ਤਿੰਨ ਬੂਟੇ ਹੁੰਦੇ ਤੇ ਹੁਣ ਇੱਕੇ ਆ ਰਿਹਾ ਵਾ। ਬਾਕੀ ਇਹਨਾਂ ਨੇ, ਮਨਜੀਤ ਉਹਨਾਂ ਨੇ ਆਪਣੇ ਬਚਪਨ ਵਿੱਚ ਬਹੁਤ ਫਲਾਂ ਦੇ ਨਜ਼ਾਰੇ ਲਏ ਐ। ਤੇ ਜਦ ਰਹਿੰਦੇ ਵੀ ਤੇ ਉਰੇ ਤਿੰਨ ਘਰ ਤੇ ਨਾ, ਤੇ ਉਰੇ ਤੱਕ ਤਾਂ ਆਮ ਬੈਠੇ ਹੁੰਦੇ ਤੇ ਜੀ ਉਰੇ ਤੱਕ। ਆਹ ਦੇਖੋ, ਉਰਲਾ ਘਰ ਹੈ ਇਹਦੀ ਮਾਸੀ ਦਾ, ਮਨਜੀਤ ਦਾ, ਸੈਂਟਰ 'ਚ ਹੁੰਦਾ ਤਾ ਮਨਜੀਤ ਹੁੰਦਾ, ਤੇ ਅੰਬ ਦਾ ਦਰਖਤ ਹੈ ਜੀ। ਤੇ ਬਾਕੀ ਮੂਹਰੇ ਦਾ ਵਿਊ ਵੀ ਦੇਖ ਲਓ, ਤੇ ਹਲਕੀਆਂ ਹਲਕੀਆਂ ਕਿਣੀਆਂ ਸ਼ੁਰੂ ਹੋ ਗਈਆਂ। ਅੱਜ ਸ਼ਾਇਦ ਸਾਡੀ ਵਾਪਸੀ ਹੋ ਸਕਦੀ ਹੈ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਜੀ ਇੱਧਰ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਆਪਣੇ ਬਲੌਗ ਨੂੰ ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਤੇ ਹੁਣ ਤੁਹਾਨੂੰ ਮਿਲ ਰਹੇ ਪਹਾੜ ਦੇ ਬਲੌਗ। ਹੁਣ ਚੱਲੇ ਜੀ ਅਸੀਂ ਨਹਾਣ, ਤੇ ਤੁਹਾਨੂੰ ਗੋਹ ਵੀ ਦਿਖਾਤੀ ਅੱਜ। ਉਹ ਤਾਂ ਹੀ ਜੀ ਹੁਣ ਤੋਂ ਅੱਧਾ ਕੁ ਘੰਟਾ ਪਹਿਲਾਂ ਨਾ ਕਰਨ ਉਹਨੇ ਆਏ ਆ, ਸਬਜ਼ੀ ਲੈ ਕੇ ਗਏ ਆ ਇੱਧਰ ਤੋਂ ਚਾਚੀ ਉਹਨੇ, ਡਿੰਪਲ ਉਹਨੇ, ਤੇ ਆਂਦਿਆਂ ਨੂੰ ਵੀ ਮਿਲੀ ਤੀ ਉਹ ਕਿਤੇ ਨਾ। ਫੇਰ ਹੁਣ ਉਹ ਜਾਤਾ ਡਰ ਕੇ ਮੁੜ ਗਈ ਉੱਪਰ ਨੂੰ, ਹਨਾ ਬਾਈ?
ਆ ਦੇਖ ਕੇ ਯੂਰ ਕਿਤੇ।
ਮੈਂ ਜਾਤਾ ਡਰ ਕੇ ਮੁੜ ਗਈ ਹੋਣੀ, ਹੁਣ ਫੇਰ ਉਤਰੀ ਤੀ ਆਹ ਹੌਲੀ ਹੌਲੀ, ਐਨੇ ਨੂੰ ਫੇਰ ਅਸੀਂ ਆ ਗਏ, ਹੁਣ ਨਹਾਣ ਚੱਲੇ ਆ ਜੀ।
ਆਂਡੇ ਦੇ ਨੀਚੇ।
ਉਰੇ ਕਿਤੇ ਬੱਚੇ ਬੁੱਚੇ ਹੋ ਸਕਦੇ। ਨਹੀਂ, ਨਾ ਨਾ।
ਦੇਖਣਾ।
ਇਹ ਦੇਖੋ ਜੀ, ਹੈ ਜੀ, ਜਿੱਕਣਾ ਆਪਣੇ ਪਿੰਡਾਂ 'ਚ ਜਾਮਣਾ, ਅਮਰੂਦ, ਅੰਬ ਹਰ ਮੌਸਮ ਦੇ ਅਨੁਸਾਰ। ਆ ਦੇਖ ਮਨਜੀਤ, ਦੋ ਤਿੰਨ ਹੈਗੀਆਂ ਐ ਨਾ, ਇੱਕ ਦੋ ਤਾਂ ਪੱਕੀ ਵੀ ਹੈ ਕਾਕੂ ਬਾਈ। ਆਹ ਦੇਖ ਸਾਹਮਣੇ। ਨਹੀਂ, ਕੱਚੀ ਆਉਂ ਤਾਂ। ਤੇ ਚਾਚਾ ਚੱਲ ਲੱਗਿਆ ਬਾਈ ਕੱਲ ਤੋਂ ਟੀਪਰ ਪਰ ਪੱਥਰ ਢੋ ਰਹੇ। ਤੇ ਬਾਕੀ ਜੀ ਹੁਣ ਅੱਗੇ ਤੁਸੀਂ ਬਲੌਗ ਅਟੈਂਡ ਕਰੋ ਜੀ ਸਾਰੇ ਜਣੇ, ਤੇ ਜਿਹਦੇ ਵਿੱਚ ਅਸੀਂ ਚਾਚੀ ਜੀ ਉਹਨਾਂ ਨਾਲ ਬੈਠ ਕੇ ਮੋਰਨਿੰਗ ਟਾਈਮ ਦਾ ਤਾਂ ਕੱਲ ਦਾ ਬਲੌਗ ਅੱਗੇ ਦਊਂਗਾ ਜੀ ਮੈਂ ਤੁਹਾਨੂੰ, ਗੱਲਾਂ ਬਾਤਾਂ ਕਰੀਆਂ ਜੀ ਰਸੋਈ ਤੇ। ਆਹ ਕਿਆ ਹੈ ਮਨਜੀਤ ਬਾਈ? ਆਹ ਦੇਖੋ ਜੀ, ਇਹ ਬਾਬੇ ਦੇ ਟਾਈਮ ਦੀਆਂ ਜੀ, ਹਨਾ? ਉਹ ਕੰਮ ਲੰਦਾ ਤਾ ਇਹਨਾਂ ਤੋਂ। ਆ ਉਖਲੀ ਬਣਾਈ ਵੀ ਪਹਿਲਾਂ। ਉਹ ਹਾਂ ਬਾਈ, ਉਖਲੀ ਦੇਖੋ ਬਹੁਤ ਵੱਡੀ। ਪਰ ਇੱਕ ਗੱਲ ਹੈ ਜੀ, ਮੈਂ ਚਾਚੇ ਤੇ ਪੁੱਛਿਆ ਤਾਂ ਮਨਜੀਤ ਵੀ ਇਹਦਾ ਕਿਆ ਕਰਨਾ, ਕਹਿੰਦਾ ਜਿੱਕਣਾ ਉਹ ਚੱਠਾ ਹੈ ਉਹ ਵੀ ਅਸੀਂ ਸਾਂਭਿਆ, ਪਰ ਜਿੱਕਣਾ ਆਹ ਆ ਵੀ ਛੇੜਨੀ ਨਹੀਂ, ਇਹ ਰੱਖਣਾ ਕਹਿੰਦਾ ਪੁਰਾਣਾ ਸਮਾਨ। ਦੇਖ ਲਓ ਜੀ, ਇਹ ਆਪਣੇ ਵਿਰਸੇ ਦੇ ਮੁਤਾਬਕ ਪਹਿਲਾਂ ਉਖਲੀਆਂ ਹੋਏ ਕਰਦੀ ਤੀਆਂ ਬੜੀਆਂ ਕੁੰਡੀਆਂ। ਇਹ ਉਖਲੀ ਹੈ ਕਿ ਕੁੰਡੀ ਹੈ ਮਨਜੀਤ? ਆ ਉਖਲੀ ਹੈ, ਉਖਲੀ ਹੈ ਨਾ। ਇਹਨਾਂ ਚੋਂ ਮਿਰਚਾਂ ਮੁਰਚਾਂ ਕੁੱਟੇ ਕਰਦੇ ਤੇ।
ਹਾਂ ਦੇਖ ਲਓ ਹੈ। ਤੇ ਬਾਕੀ ਜੀ ਲਓ ਬੱਦਲ ਹੋ ਗਿਆ ਚਾਰੇ ਪਾਸੇ, ਤੇ ਤੁਸੀਂ ਮਾਰੋ ਜੀ ਹੁਣ ਆਨੰਦ ਹਿਮਾਚਲ ਦੇ ਬਲੌਗ ਦਾ। ਤੇ ਉਹ ਬਲੌਗ ਜਿਹੜਾ ਕੱਲ੍ਹ ਵਾਲਾ, ਉਹਦੇ 'ਚ ਵੀ ਕੱਲ੍ਹ ਵੀ ਬੱਦਲਵਾਈ ਹੋ ਕੇ ਹਲਕਾ ਜਿਹਾ ਮੀਂਹ ਆਇਆ। ਤਾਂ ਦੇਖੋ ਤਾਂ ਜੀ ਇੱਕ ਗੱਲ ਆਈ, ਅਜੇ ਤੱਕ ਨਾ ਤਾਂ ਹਵਾ ਚੱਲਦੀ ਹੈ ਤੇ ਕਿਣੀ ਹਲਕੀ ਹਲਕੀ ਸ਼ੁਰੂ ਹੋ ਗਈ ਪੈਣੀ। ਤੇ ਵਿਊ ਚੈੱਕ ਕਰੋ ਜੀ ਹੈ ਜੀ। ਅੱਗੇ ਤੁਹਾਨੂੰ ਬਲੌਗ ਦਊਂਗਾ ਮੈਂ ਜੀ ਕੱਲ੍ਹ ਵਾਲਾ ਮੋਰਨਿੰਗ ਟਾਈਮ ਦਾ। ਤੇ ਲਓ ਜੀ, ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ। ਤੇ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਜਿਹੜਾ ਤੁਸੀਂ ਸਾਡੇ ਬਲੌਗ ਨੂੰ ਬਹੁਤ ਸਹਿਯੋਗ ਦੇ ਰਹੇ ਹੈ। ਤੇ ਲਾਈਕ ਸ਼ੇਅਰ ਕਮੈਂਟ ਵੀ ਹੁਣ ਜ਼ਰੂਰ ਕਰ ਦਿਓ। ਕਰੋ ਜੀ ਅੱਗੇ ਬਲੌਗ ਅਟੈਂਡ। ਲਓ ਜੀ ਕਰੋ ਤਾਂ ਜੀ ਸਵੇਰ ਦਾ ਮੋਰਨਿੰਗ ਟਾਈਮ ਦਾ ਵਿਊ ਚੈੱਕ। ਤੇ 7:30 ਦਾ ਟਾਈਮ ਹੋ ਰਿਹਾ ਜੀ, ਤੇ 15 ਤਰੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਤਾਂ ਦੇ ਰਿਹਾ 2-4 ਮਿੰਟ ਦਾ ਬਲੌਗ, ਕਿਉਂਕਿ ਅੱਜ ਸਵੇਰ ਤੋਂ ਹੁਮਸ ਜੀ ਹੋਈ ਵੀ ਤੀ। ਉਹ ਦੇਖੋ ਸਾਹਮਣੇ ਨਾ, ਜਿਕਣਾ ਧੁੰਦ ਦੇ ਟਾਈਮ ਹੁੰਦਾ ਹੁਮਸ ਜੀ, ਗਰਮੀ ਵੀ ਹੋਈ ਵੀ ਤੀ ਥੋੜ੍ਹੀ ਕੁ। ਤੇ ਹੁਣ ਬੱਦਲ ਉੱਠਿਆ ਜੀ ਇੱਧਰੋਂ ਤੇ ਘੋਰ ਰਿਹਾ ਪੂਰਾ, ਮੈਨੂੰ ਲੱਗਦਾ ਹੈ ਵੀ ਮੀਂਹ ਪੈ ਸਕਦਾ। ਹਾਂ ਦੇਖੋ ਘੋਰਦਾ ਨਾ ਹੀ ਬੱਦਲ ਇੱਧਰ ਤੋਂ ਐ, ਕਹਿੰਦੇ ਵੀ ਜੇ ਉੱਧਰ ਮੀਂਹ ਪੈ ਗਿਆ ਨਾ, ਉੱਧਰੋਂ ਠੰਡੀ ਠੰਡੀ ਹਵਾ ਆਉਣੀ ਸ਼ੁਰੂ ਹੋ ਜਾਣੀ। ਇੱਥੇ ਨਾ ਦੇਖੋ ਜਿਕਣਾ ਧੁੰਦਾਂ ਦੇ, ਜਿਕਣਾ ਸਰਦੀਆਂ ਪੈਂਦੀਆਂ ਧੁੰਦਾਂ ਦੇ ਵਿੱਚ ਹੁੰਦਾ ਪਹਾੜਾਂ 'ਤੇ, ਕਿੰਨਾ ਸੋਹਣਾ ਵਿਊ ਹੈ ਸਵੇਰ ਦੇ ਟਾਈਮ। ਤਰ੍ਹਾਂ ਤਰ੍ਹਾਂ ਦੇ ਪੰਛੀ ਬੋਲ ਰਹੇ ਤੇ ਬੱਕਰੇ ਵੀ ਛੱਡ ਤੇ ਅੱਜ ਸਾਜਰੇ, ਉਹ ਤਾਂ ਵੀ ਜੇ ਮੀਂਹ ਮੂੰਹ ਆ ਗਿਆ ਨਾ, ਪਹਿਲਾਂ ਪਹਿਲਾਂ ਚੁਗ ਲੂੰਗੇ। ਤੇ ਇਹਨਾਂ ਨੂੰ ਪਾਏ ਬਈ ਦਾਣੇ ਮੱਕੀ ਦੇ ਹਲਕੇ ਜਿਹੇ ਭੁੰਨੇ ਵੇ। ਬੱਦਲ ਪੂਰਾ ਘੋਰ ਰਿਹਾ ਜੀ, ਬਹੁਤ ਵਧੀਆ ਮੌਸਮ ਹੈ, ਠੰਡਾ ਠੰਡਾ, ਹਲਕੀ ਜਿਹੀ ਹਵਾ ਚੱਲਦੀ ਜਮਾਂ ਹਲਕੀ ਹਵਾ ਤੋਂ। ਇਹ ਹੈ ਜੀ ਆਪਣਾ ਮਕਾਨ, ਉਹ ਸਾਹਮਣੇ ਉੱਧਰ ਇਹ ਕਰਨ ਖੜਿਆ। ਟਿੰਪਲ ਗਈ ਵੀ ਆਈ ਗੈਂ ਚੋਂ।
ਇੱਥੇ ਕੋਈ ਚੱਕਰ ਪੈ ਗਿਆ, ਕਹਿੰਦੇ ਵੀ ਇਹ ਨਾ ਦਰਖਤਾਂ ਦੀਆਂ ਵਿੱਚ ਨੂੰ ਤਾਰਾਂ ਏ। ਗੁੱਲਰ ਕੋਲ ਵੱਢਣਾ ਹੋਣਾ ਸ਼ਾਇਦ ਅੱਜ। ਤੇ ਤਰ੍ਹਾਂ ਤਰ੍ਹਾਂ ਦੇ ਪੰਛੀ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ। ਆਹ ਦੇਖੋ, ਇੱਧਰ ਨੂੰ ਕੋਈ ਪੰਛੀ ਬੈਠਿਆ, ਹੋਰੇ ਤਰ੍ਹਾਂ ਕਰਦਾ ਹੈ, ਟਣਕ ਦੇ। ਚਿੜੀਆਂ ਉੱਡ ਰਹੀਆਂ। ਇੱਕ ਹੋਰ ਵੀ ਹੈ ਜੀ ਇੱਥੇ ਤੇ ਉਹ ਉੱਪਰ ਤੇ ਪਾਣੀ ਉਤਰਦਾ ਬਰਸਾਤ ਦਾ ਹੀ, ਜੇ ਬਰਸਾਤ ਪੈਂਦੀ ਨਾ ਉੱਪਰ ਤੇ ਆਹ ਨਾ ਇੱਕ ਨਦੀ ਸੀ ਛੋਟੀ ਜਿਹੀ, ਤਾਂ ਹੁਣ ਪੱਥਰ ਚੱਕ ਕੇ ਤੋੜ ਤੇ ਨਾ ਤਾਂ ਇਦਾਂ ਲੱਗ ਰਿਹਾ, ਨਹੀਂ ਤਾਂ ਇੱਥੇ ਨੂੰ ਖੜਾਉਂਦ ਜੀ ਤੀ ਨਦੀ ਦੀ। ਉਹ ਦੇਖੋ ਥੱਲੇ, ਉਹ ਦੇਖੋ ਇਹ ਨਦੀ ਹੈ, ਇੱਥੇ ਨੂੰ ਪਾਣੀ ਉਤਰਦਾ, ਉਹ ਜਾ ਰਿਹਾ, ਉਹ ਅੱਗੇ ਪੁਲੀ ਹੈ ਗਾਹਾਂ ਲਾਈ ਹੋਈ। ਓਹ ਹੋ ਹੋ, ਬਿਜਲੀ ਉਹ ਬਹੁਤ ਕੜਕ, ਬੱਦਲ ਘੋਰਦਾ ਬਹੁਤ ਹੈ, ਬਿਜਲੀ ਵੀ ਲੱਗ ਗਈ ਜੀ ਕੜਕਣ, ਥੋੜ੍ਹੀ ਥੋੜ੍ਹੀ ਲਸਕਣ ਜੀ ਲੱਗ ਗਈ। ਮੋਰ ਘੁੱਗੀਆਂ। ਤੇ ਉੱਧਰ ਜਾ ਕੇ ਆਉਂਦੇ ਜੀ ਹੁਣ, ਤੇ ਬਾਕੀ ਦੇਖਦੇ ਵੀ ਕਿੰਨੇ ਕੁ ਟਾਈਮ ਤੱਕ ਬਾਰਿਸ਼ ਹੋ ਰਹੀ। ਬਣੇ ਰਹੋ ਜੀ ਨਾਲ। ਘੋਰ ਰਹੇ ਪੂਰੇ। ਇੱਕ ਵਾਰ ਤਾਂ ਨੱਠ ਭੱਜ ਜੀ ਉਹ ਪੈ ਗਈ ਹੈ 15-20 ਮਿੰਟ ਪਹਿਲਾਂ, ਕਿਉਂਕਿ ਅਸੀਂ ਬਾਹਰ ਪੈਂਦੇ ਨਾ, ਗੱਦੇ ਬਾਹਰ ਵਿਛਾਏ ਵੇ ਤੇ ਕਹਿੰਦੇ ਚੱਕੋ ਬਈ ਮੀਂਹ ਆ ਗਿਆ। ਹੁਣ ਮਨਜੀਤ ਉਹਨੇ ਲੱਗੇ ਵੀ ਆ ਉਰੇ ਪਾਣੀ ਭਰਨ, ਫਿਰ ਮੀਂਹ ਵਿੱਚ ਨਹੀਂ ਨਾ ਭਰ ਹੋਣਾ ਜੇ ਗਿੱਲਾ ਹੋ ਗਿਆ। ਇੱਥੇ ਨੂੰ ਚੜ੍ਹਨਾ ਉਤਰਨਾ ਔਖਾ। ਇਹ ਦੇਖ ਲਓ ਦਰਖਤ ਮੈਨੂੰ ਬਹੁਤ ਸੋਹਣਾ ਲੱਗਦਾ, ਇਹਦੇ ਪੱਤੇ ਨਾ ਤਿੰਨ ਰੰਗ ਦੇ ਪੱਤੇ ਐ, ਲਾਲ, ਪੀਲੇ ਜੇ, ਹਰੇ ਜੇ। ਫੁੱਟ ਰਿਹਾ ਨਾ ਅਜੇ। ਇਹ ਤੁੰਨੀ ਹੈ, ਤੁੰਨੀ ਕਹਿੰਦੇ ਜਿਕਣਾ ਆਪਣੇ ਕਿੰਨੀ ਉੱਧਰ ਜਾਮਣ ਹੁੰਦੀ ਹੈ ਨਾ, ਜਾਂ ਹੁੰਦੀ ਦੀ ਆਪਣੇ ਉਹ ਨਿੰਮ ਹੁੰਦੀ ਹੈ, ਉੱਦਾਂ ਦੇ ਪੱਤੇ ਨਿੰਮ ਵਰਗੇ ਦੇ। ਪਾਣੀ ਲੱਗੇ ਵੇ ਸਭ ਭਰਨ। ਤੇ ਥੋੜ੍ਹਾ ਕੁ ਐਂ ਵੀ ਹੈ ਵੀ ਗਰਮੀਆਂ ਦੇ ਵਿੱਚ ਪਾਣੀ ਥੱਲੇ ਵੀ ਜਾਂਦਾ, ਫਿਰ ਟੁੱਲੂ ਪੰਪ ਥੱਲੇ ਛੱਡਣਾ ਪੈਂਦਾ। ਹੋਰ ਬਾਲਟੀਆਂ ਗੱਲ ਲੱਗੇ ਵੇ ਕੱਢਣਾ। ਉਹ ਦੇਖੋ ਲਾ ਕੇ ਚੱਠਾ ਹੀ ਬਣਿਆ ਵਾ, ਆਹ ਭਰ ਦਿੰਦੇ ਆ, ਪੱਥਰ ਦਾ ਹੀ ਬਣਾਇਆ ਵਾ। ਉਹ ਆ ਗਿਆ ਕਰਨ। ਨਹੀਂ, ਮੀਂਹ ਨਹੀਂ ਆਇਆ, ਅਜੇ ਨਹੀਂ ਆਇਆ। ਮੈਂ ਕਹਿੰਦਾ ਇੱਧਰ ਹੀ ਨਾ ਕਰਨ ਨੂੰ ਗਾਂ ਗੂਆਂ ਲੈ ਕੇ ਦੇ ਦੇਵੇ ਦੋ ਚਾਰ ਬੱਚੇ, ਉਹ ਬੱਕਰੀਆਂ ਬੁੱਕਰੀਆਂ।
ਹੈ ਚਾਚਾ? ਹਾਂ, ਲੱਗ ਗਿਆ। ਲੱਗ ਗਈਆਂ ਕਿਣੀਆਂ ਆ ਗਈਆਂ ਜੀ। ਲੈ ਕਰੀਏ। ਲਓ ਜੀ, ਹੁਣ ਅਸੀਂ ਵੇਖ ਸਕਦੇ ਹਾਂ, ਪਹਿਲਾਂ ਤੁਸੀਂ ਬਲੌਗ ਵੇਖਿਆ ਵੀ ਬੱਦਲ ਪੂਰਾ ਗਰਜ ਰਿਹਾ ਤਾਂ, ਤੇ ਹੁਣ ਨਿੱਕੀ ਨਿੱਕੀ ਕਿਣੀ ਦਾ ਮੀਂਹ ਪੈ ਰਿਹਾ, ਤੇ ਜਿਹਦੇ ਕਰਕੇ ਜੀ ਮੈਂ ਕਹਿੰਦਾ ਜੀ ਆਨੰਦ ਆ ਗਿਆ ਜੀ। ਜੇ ਹਿਮਾਚਲ ਚ ਆਏ ਤੇ ਵੀ ਉੱਧਰ ਗਰਮੀ ਤੀ ਤਾਂ ਵਧੀਆ ਏ ਵੀ ਮੀਂਹ, ਅਸੀਂ ਮੀਂਹ ਦੇਖਣ ਆਏ ਤੇ ਵੀ ਮੀਂਹ ਦੇਖਿਆ ਵੀ ਪਹਾੜਾਂ 'ਚ ਜੇ ਪੈਂਦਾ ਹੋਇਆ ਜਾਂ ਠੰਡਾ ਮੌਸਮ ਮਿਲ ਜਾਵੇ ਸਾਨੂੰ। ਦੇਖੋ, ਬਾਕੀ ਬੱਦਲ ਗਿਆ ਘੁਲ ਜੀ। ਚਾਚਾ ਕਹਿ ਰਿਹਾ ਤਾਂ, ਕਹਿੰਦਾ ਵੀ ਜੇ ਬੱਦਲ ਘੁਲ ਗਿਆ ਨਾ, ਹੁਣ ਹਵਾ ਨਾ ਜਿਕਣਾ ਹਵਾ ਚੱਲ ਨਹੀਂ ਰਹੀ, ਕਹਿੰਦਾ ਫਿਰ ਐ ਨਹੀਂ ਪਤਾ ਵੀ ਬਰਸਾਤ ਜੀ ਲਾ ਦੇਵੇ, ਵੀ ਝੜੀ ਓ ਲੱਗ ਜਾਵੇ, ਕਹਿੰਦੇ ਹੁੰਦੇ ਝੜੀ ਜੀ ਨੂੰ। ਲਓ ਹੁਣ ਸਾਰਿਆਂ ਨੂੰ ਮਿਲਦੇ ਹਾਂ। ਚਾਚੀ ਰਸੋਈ ਤੇ ਹੈ, ਮਨਜੀਤ ਵੀ ਉਰੀ ਹੈ। ਚਾਚੇ ਨੂੰ ਮਿਲਦਾ ਜੀ ਪਹਿਲਾਂ, ਜੇ ਚਾਚਾ ਉਰੇ ਹੋਇਆ। ਚਾਚਾ ਕਿੱਧਰ ਗਿਆ ਬਾਈ? ਅੱਛਾ, ਅੱਛਾ। ਤੇ ਮਨਜੀਤ ਨੂੰ ਮਿਲੋ। ਹਾਂ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਰ।
ਕਿਸ ਤਰ੍ਹਾਂ ਲੱਗਿਆ ਅੱਜ? ਦੇਖਿਆ ਫਿਰ ਮੀਂਹ ਲੱਗ ਗਿਆ ਨਾ ਪੈਣ?
ਵਧੀਆ ਮੌਸਮ।
ਹੋ ਗਿਆ ਮੌਸਮ ਠੰਡਾ ਜਿਹਾ। ਤੇ ਚਾਚਾ ਉੱਧਰ ਨੂੰ ਗਿਆ ਜੀ?
ਹਾਂ, ਚਾਚਾ ਬੈੱਡ 'ਚ ਰੱਖਣ ਗਿਆ।
ਅੱਛਾ ਜੀ। ਤੇ ਬਾਕੀ ਫੇਰ ਮਿਲਾਨੇ ਜੀ ਅਜੇ ਚਾਚੀ ਨਾ। ਚਾਚੀ, ਕਿਆ ਲੱਗੇ ਕਰਨ, ਰੋਟੀ ਬਣਾ ਰਹੇ? ਪ੍ਰਸ਼ਾਦੇ?
ਲੱਗੇ ਕਰਨ ਤਿਆਰੀ ਰੋਟੀ ਦੀ।
ਠੀਕ ਹੈ ਜੀ।
ਕਹਿੰਦੇ ਪੁਦੀਨੇ ਚਟਣੀ ਬਣਾਣੀ ਵੀ ਲੱਸੀ ਨਾਲ ਚਟਣੀ ਖਾਣੀ ਅਸੀਂ, ਉਹ ਕੁੱਟ ਕੇ ਰੱਖਤੀ।
ਹਾਂਜੀ। ਅੱਛਾ, ਚਟਣੀ ਕੁੱਟ ਲਈ?
ਹੋਰ ਕੁੱਟਤੀ, ਬਸ ਹੁਣ ਆਟਾ ਲੱਗੇ ਗੁੰਨਣ।
ਲਓ ਜੀ, ਹੁਣ ਮਿਲਾਨੇ ਤੁਹਾਨੂੰ, ਪਹਿਲਾਂ ਮਨਜੀਤ ਨੂੰ ਆ ਜਾਣ ਦਿਓ ਜੀ, ਫੇਰ ਮਿਲਾਨੇ ਤੁਹਾਨੂੰ। ਚਾਚੀ ਨੂੰ ਹੁਣ ਲੱਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਲੱਗੇ ਅਸੀਂ ਰੋਟੀ ਦੀ ਤਿਆਰੀ ਕਰਨ।
ਤੇ ਚਾਚੀ ਕਿਆ ਕਹਿੰਦੇ, ਚਟਣੀ ਕੁੱਟਤੀ?
ਹਾਂ, ਚਟਣੀ।
ਕਿਹੜੀ ਕੁੱਟੀ ਹੈ? ਸਾਨੂੰ ਵੀ ਦਿਖਾ ਦਿਓ ਬਾਈ।
ਆਹ ਦੇਖੋ, ਪੁਦੀਨੇ ਦੀ ਚਟਣੀ ਕਰਕੇ ਤਿਆਰ ਕੁੰਡੇ 'ਚ ਰੱਖਤੀ ਅਸੀਂ।
ਵਾਹ, ਲਓ ਜੀ, ਕਰੋ ਇੰਜੋਏ ਪੁਦੀਨੇ ਦੀ ਚਟਣੀ ਵਿੱਚ ਪਿਆਜ਼।
ਪਿਆਜ਼ ਸਾਰਾ ਕੁਝ।
ਤੇ ਆ ਦੇਖੋ ਚਾਚੀ, ਆ ਗੈਸ ਵਾਲਾ ਵਿੱਚੇ ਫਿੱਟ ਕਰਤੇ ਆ, ਹੈਂ?
ਹਾਂ, ਇਹ ਵਿੱਚ ਫਿੱਟ ਕਰਤਾ ਸੀ ਗੈਸ ਵਾਲਾ।
ਜਿਹੜੀ ਇੱਕ ਉੱਧਰ ਉਹ ਤੀ ਗੋਲ ਜੀ ਕਰਾਉਣ ਜੇ ਵਾਲੀ, ਉਹ?
ਉਹ ਵੀ ਪਈ ਆ ਉੱਧਰ।
ਉਹ ਰੱਖੀਂ ਜ਼ਰੂਰ, ਫਿਰ ਆਪਾਂ ਨੇ ਉੱਧਰ ਜਾਂ ਚੁੱਲ੍ਹੇ ਬਣਾਣੇ, ਉੱਪਰ ਫਿੱਟ ਕਰਨੇ, ਦੋਏ ਹੋ ਜੂਗੇ ਹਨਾ, ਪਿੱਛਾਂ ਵੀ ਲੱਗ ਜੂਗਾ, ਅੱਗੇ ਵੀ।
ਉੱਧਰ ਵੀ ਬਣਾ ਦੇਣਾ, ਇਹ ਵੀ ਰਹਿਣ ਦੇਣਾ ਮੇਲੇ 'ਚ। ਚੱਲ ਕਿਤੇ ਚਾਹ ਦੇ ਕੱਪ ਹੈ, ਜਿਸ ਤਰ੍ਹਾਂ ਦੋ ਬਣਾਣੇ ਹੋਵੇ ਤਾਂ ਉਰੇ ਬਣਾ ਲਓ ਅੱਗ ਲੱਕੜੀ ਲਾ ਕੇ, ਨਹੀਂ ਬੜੀ ਭੱਠੀ ਪਰ ਡੱਬੇ ਫੂਕ ਦਿੰਦੇ ਆ।
ਬਾਕੀ ਚਾਚੀ, ਅਸੀਂ ਆਹ ਸੋਚ ਕੇ ਆਏ ਤੇ ਵੀ ਉੱਧਰ ਗਰਮੀ ਹੈ, ਨਹੀਂ ਤਾਂ ਅਸੀਂ 22 ਤਰੀਕ ਨੂੰ ਵੀ ਹਨਾ ਕੁਛ ਕਰਨਾ, ਉਦਣ ਆਣਾ ਆਪਾਂ ਨੇ ਹਨਾ।
ਹਾਂ।
ਵੀ ਅਸੀਂ ਸੋਚਿਆ ਵੀ ਚਲੋ ਹੁਣ ਜਾ ਆਈਏ।
ਹੋਰ ਬਾਈ ਨੂੰ ਤਾਂ ਆਣਾ ਹੀ ਆਣਾ।
ਹਾਂ, 22 ਨੂੰ ਤਾਂ ਚਲੋ ਆਣਾ, ਸਭ ਨੇ ਆਣਾ, ਸਾਰੇ ਰਿਸ਼ਤੇਦਾਰਾਂ ਨੇ, ਪਰ ਹੁਣ ਅਸੀਂ ਤੰਗ ਹੋਏ ਵੇ ਤੇ ਉੱਧਰ ਗਰਮੀ ਤੀ ਬਹੁਤ।
ਗਰਮੀ ਬਹੁਤ ਆ।
ਬਾਈ ਸਾਡਾ ਤਾਂ ਔਖਾ ਤਾਂ ਦੇਖ, ਏਸੀ ਲਵਾਣੇ ਨੂੰ ਪਏ, ਪਿਛਲੇ ਸਾਲ ਵੀ ਸੋਚਦੇ ਤੇ ਚਾਚੀ, ਲੱਗਿਆ ਨਹੀਂ। ਇਸ ਵਾਰ ਕਿਹਾ ਵੀ ਹੁਣ ਕੰਮ ਘਟ ਗਿਆ, ਵੀ ਜੇ ਏਸੀ ਪਰ ਪੈਸੇ ਲਾ ਲਿਆ ਕਿਸ਼ਤਾਂ ਪਰ, ਫਿਰ ਔਖਾ ਹੋ ਜਾਣਾ।
ਨਾ।
ਵੀ ਇਹ ਸਾਲ ਸਾਰ ਲਓ।
ਛੋਟਾ ਲਾ ਲੈਣਾ ਤਾਂ ਛੋਟੇ।
ਨਹੀਂ ਚਾਚੀ, ਇਹ ਫਿਰ ਪੰਗਾ ਹੀ ਹੈ। ਜੇ ਹੁਣ ਅਸੀਂ ਅੱਧੇ ਟਨ ਦਾ, ਅੱਧੇ ਟਨ ਦਾ ਤਾਂ ਹੁੰਦਾ ਨਹੀਂ, ਇੱਕ ਦਾ ਲਵਾ ਲੈਂਦੇ, ਉਹ ਫਾਇਦਾ ਨਹੀਂ।
ਅੱਛਾ।
ਫਿਰ ਗਾਹਾਂ ਨੂੰ ਅਸੀਂ ਸਾਲ ਬਾਅਦ ਕਹਿਣਾ ਤਾਂ ਵੀ ਪ੍ਰੋਬਲਮ ਆਈ ਹੈ, ਕਿਉਂ ਨਾ 2 ਟਨ ਦਾ, ਡੇਢ ਦਾ। ਹੁਣ ਸਲਾਹ ਲੈ ਕੇ ਮੈਂ ਬੰਦੇ ਨੂੰ ਪੁੱਛਿਆ, ਉਹ ਕਹਿੰਦਾ ਜਾਂ ਤਾਂ ਡੇਢ ਦਾ ਹੀ ਲਵਾਈਂ, ਜਿਹਦੀ ਤਮੰਨਾ ਵੀ ਇੱਕ ਲਵਾ ਲਈਏ ਛੋਟਾ, ਪਰ ਸਾਡੇ ਕਮਰਾ ਵੀ 12 ਬਾਈ 10, 12 ਦਾ ਹੀ ਹੈ, ਉਹਦੇ 'ਚ ਡੇਢ ਚੱਲੂਗਾ। ਜਿਕਣਾ ਇਹ ਗਰਮੀਆਂ ਪਈਆਂ ਨਾ ਇਸ ਵਾਰ, ਹੁਣ ਜੇ ਗਾਹਾਂ ਨੂੰ ਵੀ ਪਊਗੀਆਂ ਤਾਂ ਉਹਨੇ ਚੱਲਣਾ ਨਹੀਂ ਇੱਕ ਨੇ।
ਅੱਛਾ।
ਹਾਂ, ਬੜਾ ਕਮਰਾ ਨਾ, ਜੇ 8 ਬਾਈ 10 ਦਾ ਹੁੰਦਾ, ਉਹ ਕਮਰੇ ਦੇ ਹਿਸਾਬ ਲੱਗਦਾ ਜੀ।
ਅੱਛਾ, ਅੱਛਾ।
ਉਹ ਮਿਸਤਰੀ ਨੂੰ ਬੁਲਾ ਕੇ ਦਿਖਾਣਾ ਪੈਂਦਾ ਵੀ ਇੱਥੇ ਲਾਣਾ, ਫਿਰ ਉਹ ਦੱਸੂਗਾ ਅਸਲੀ। ਜੇ ਕਮਰਾ ਹੋਇਆ 12 ਬਾਈ 13 ਦਾ, 15 ਦਾ, ਏਸੀ ਲਾ ਦੇ 1 ਟਨ ਦਾ, ਉਹ ਉਹਨੇ ਕੂਲਿੰਗ ਕਰਨੀ ਨਹੀਂ।
ਹਾਂ।
ਇਹ ਹਿਸਾਬ ਕਿਤਾਬ ਹੈ।
ਠੰਡਕ ਹੋਣੀ।
ਹਾਂ, ਜਾਂ ਫਿਰ ਦੱਸਣਾ ਪੈਂਦਾ ਜੀ ਤਾਂ ਏਸੀ ਲੈਣਾ ਵੀ ਕਿੰਨੇ ਬਾਈ ਕਿੰਨੇ ਦਾ ਕਮਰਾ ਏ। ਇਹ ਹੈ। ਚਾਚੀ, ਤੇਰੀ ਰਸੋਈ ਵਿੱਚ ਬੈਠ ਕੇ ਤਾਂ ਨਾ ਐਨ ਹੋਰੇ ਫੀਲਿੰਗ ਆਂਦੀ ਐ। ਇੱਧਰਲੀ ਸਾਈਡ ਦੀ ਹੋਰ ਆਂਦੀ ਐ ਵੀ ਜਿੱਕਣਾ ਉੱਤਰਾਖੰਡ ਕਿੰਨੀ ਨੂੰ ਤੁਰੇ ਪਏ ਆ। ਮੈਂ ਪਿਛਲੇ ਬਲੌਗ 'ਚ ਵੀ ਗੱਲ ਕਰਦਾ ਥਾ। ਇੱਧਰ ਦੀ ਆਂਦੀ ਐ ਕਸੌਲੀ ਕਿੰਨੀ ਦੀ, ਜਿੱਕਣਾ ਹੋਟਲਾਂ ਨੂੰ ਸੀਸੇ ਸੂਸੇ ਲਾਏ। ਇੱਧਰ ਦੀ ਹੋਰੇ ਫੀਲਿੰਗ ਐ, ਇੱਧਰ ਦੀ ਸਾਈਡ ਦੀ ਹੋਰੇ ਫੀਲਿੰਗ ਐ। ਇਹ ਪੰਜਾਬ ਕਿੰਨੀ ਦੀ ਲੱਗਦੀ ਦਰਵਾਜ਼ੇ ਲੱਗੇ।
ਸਮਾਨ ਜਿੰਨਾ ਰੋਜ਼ ਕਦੇ ਕਦੇ ਦੂਈ।
ਉਹ ਦੇਖੋ।
ਮੈਂ ਕਿਹਾ, ਮੈਂ ਇੱਕ ਦਿਨ ਕਿਹਾ ਤੇਰੇ ਚਾਚੇ ਨੂੰ, ਬੋਲਾ ਛੱਡੀ ਨਾ ਕੋਈ ਕਬਾੜ, ਸਾਰਾ ਰਸੋਈ ਚ ਠੋਕ ਦੇ।
ਹਾਂ, ਇੱਕ ਹੋਰ ਹੈ ਚਾਚੀ, ਆਪਣੇ ਜਿੰਨੇ ਵੀ ਸਬਸਕ੍ਰਾਈਬਰ ਹੈ ਨਾ, ਇੱਕ ਦੋ ਚੱਲ ਫੋਨ ਵੀ ਕਰਦੇ ਆ, ਉਹ ਬਹੁਤ ਤੁਹਾਨੂੰ ਮਿਸ ਕਰਦੇ ਆ ਬਾਈ ਬਾਹਰ ਦੇ।
ਦਈ ਡੱਬਾ ਪਾਣੀ ਲੈ।
ਬਾਕੀ ਉਹ ਮਨਜੀਤ ਨੂੰ ਪਤਾ ਹੈ ਨਾ, ਮਨਜੀਤ?
ਡੱਬਾ ਦੇ ਦੇ ਮਾੜਾ ਜਿਹਾ।
ਹੈ ਮਨਜੀਤ?
ਹੈਂ?
ਏ ਮਨਜੀਤ।
ਮਨਜੀਤ ਪਿੱਠ ਕਰਕੇ ਬੈਠੀ ਆ ਬਾਈ ਅੱਜ।
ਨਹੀਂ, ਪਤਾ ਕਾਹਤੇ ਐ? ਇੱਧਰ ਤਾਂ ਦਰਵਾਜ਼ੇ ਲੱਗ ਗਏ, ਇੱਧਰ ਤੇ ਹਵਾ ਹੁਣ ਥੋੜਾ ਜਿਹਾ, ਇੱਧਰ ਤੇ ਹਵਾ, ਥੋੜੀ ਕੁ ਹਵਾ ਆ ਰਹੀ ਨਾ, ਉੱਧਰ ਨੂੰ ਬੈਠੀ ਤਾਂ। ਤਾਂ ਬੈਠੀ ਆ ਜੀ ਉੱਧਰ ਨੂੰ।
ਏਸੀ ਦੀ ਹਵਾ ਉੱਧਰ ਤੇ ਆਂਦੀ ਆ।
ਚਾਚੀ, ਹਾਂ ਸੱਚ, ਇਹ ਵੀ ਪੁੱਛਣੇ ਦੇ ਮਨਾਂ 'ਚ ਰਹਿ ਜਾਣੇ, ਜਦੋਂ ਅਸੀਂ ਤੁਹਾਡੇ ਕੋਲ ਤੇ ਕੰਧ ਕਰਾ ਕੇ ਚਲੇ ਗਏ ਤੇ ਥੋੜਾ ਕੰਮ, ਉਹ ਤੇ ਬਾਅਦ ਕਿੰਨਾ ਕਿਆ ਕੰਮ ਕਰਿਆ ਫਿਰ, ਕਿਆ ਕੁਛ ਕਰਿਆ?
ਉਹ ਨਹੀਂ, ਮੈਂ ਗੁੰਦਣਾ।
ਗੁੰਦਣਾ, ਗੁੰਦਣਾ। ਨਹੀਂ ਚਾਚੀ, ਆਪਾਂ ਨੇ ਤਾਂ ਗੱਲਾਂ ਕਰਨੀਆਂ 5 ਮਿੰਟ।
ਹਾਂ, ਆਟਾ ਵੀ ਗੁੰਨੀ ਜਾਣਾ, ਆਪਾਂ ਗੱਲਾਂ ਵੀ।
ਉਹ ਦੱਸੋ ਜੀ, ਮੈਂ ਤਾਂ ਉਹ ਪੁੱਛਦਾ। ਲਓ ਜੀ, ਅੱਗ ਵੀ ਚੱਲ ਰਹੀ ਹੈ, ਹੈ ਕਿ ਨਹੀਂ ਮਨਜੀਤ? ਆਪਣੇ ਸਬਸਕ੍ਰਾਈਬਰਾਂ ਦੇ ਮਨਾਂ ਦੇ ਸਵਾਲ ਹੈ, ਚਲੋ ਉਹ ਦੋ ਤਿੰਨ ਗੱਲਾਂ ਬਾਤਾਂ ਕਰੀਏ। ਚਾਚਾ ਜੀ।
ਚਾਚੀ ਫੜਾ ਦੇ।
ਦੇ ਦੇ ਚਾਚੀ, ਦੇ ਦੇ ਮਨਜੀਤ ਨੂੰ, ਆਪਾਂ ਗੱਲ ਕਰ ਲੈਂਦੇ ਆਂ। ਤੈਂ ਇੰਨੇ ਕੰਮ ਕਰ ਲਏ, ਫਿਰ ਰੋਟੀ ਤੈਂ ਹੀ ਬਣਾਣੀ ਹੈ, ਗੈਲ ਲੱਗ ਅੱਗ ਲੱਗ ਜੂਗੀ, ਦੇ ਦੇ ਕੋਈ।
ਕਰਦੇ ਕਰਦੇ ਆਟਾ ਗੁੰਨ ਜਾਣਾ ਵੀ। ਹਾਂ, ਉਹ ਤੋਂ ਬਾਅਦ ਤਾਂ ਜਦ ਤੁਸੀਂ ਗਏ ਖਾ ਸਕਦਾ ਫਿਰ। 30 ਤਰੀਕ ਨੂੰ ਬੰਦ ਹੋਇਆ ਕੰਮ
ਆ ਕੇ ਇੱਧਰ।
ਆਹ ਜਿਹੜੀ ਹੁਣ ਪਿਛਲੇ ਮਹੀਨੇ ਦੀ।
ਆ ਜਿਹੜੀ ਹੁਣ ਮਤਲਬ ਕਿ 30 ਮਹੀਨਾ ਹੋ ਗਿਆ।
ਹਾਂ, ਜਿਹੜੇ 15 ਦਿਨ ਉੱਪਰ ਹੋਏ।
ਹਾਂ, ਉਹ ਸੁਸਰੀ।
ਬਾਕੀ ਰੋਜ਼ ਲੱਗੇ ਰਹਿੰਦੇ ਤੇ ਫੇਰ, ਹੈਂ?
ਹੋਰ?
ਮਿਸਤਰੀ ਲੰਘ ਗਏ ਤੇ।
ਹਾਂ, ਅਸੀਂ ਤਾਂ ਰੋਜ਼ ਲੱਗੇ ਰਹਿੰਦੇ ਤੇ ਪੂਰਾ ਮਹੀਨਾ ਅਸੀਂ ਲੰਘਾਤਾ, ਡੇਢ ਹੀ ਮਹੀਨਾ ਹੋ ਗਿਆ, ਹਲੇ ਵੀ ਮਾੜਾ ਜਿਹਾ ਦੋ ਦਿਨ ਦਾ ਕੰਮ ਅਟਕਿਆ ਵਾ।
ਹਾਂ, ਦੋ ਕਮਰੇ ਬਾਹਰ ਤਾਂ ਬਹੁਤ ਵਧੀਆ ਬਣ ਗਿਆ। ਤੁਹਾਨੂੰ ਦਿਖਾਇਆ ਤਾਂ ਜੀ ਜਦੋਂ ਅਸੀਂ ਆਏ ਕੱਲ੍ਹ, ਪਰਸੋਂ ਆਏ ਆ ਸ਼ਾਮ ਨੂੰ।
ਹਾਂ, ਲੈਂਟਰ ਰਹਿ ਗਿਆ ਬਸ।
ਹਾਂ ਜੀ, ਮੈਨੂੰ ਤਾਂ ਚੁੱਲ੍ਹਾ ਬਹੁਤ ਵਧੀਆ ਲੱਗਦਾ ਚਾਚੀ ਦਾ, ਉੱਧਰ ਵੀ ਬਹੁਤ ਵਧੀਆ ਬਣਾਇਆ ਵਾ ਹੁੰਦਾ ਤਾਂ। ਇਹ ਡਬਲ ਚੁੱਲ੍ਹਾ ਹੈ ਜੀ।
ਹਾਂ।
ਇਹ ਵਨ ਸਟੋਰੀ ਨਹੀਂ ਹੈ, ਡਬਲ ਸਟੋਰੀ ਵਾਲਾ। ਇਹ ਪਰ ਦੋ ਕੰਮ ਕਰ ਸਕਦੇ ਹਾਂ ਅਸੀਂ।
ਪਿੱਛੇ ਸਬਜ਼ੀ ਗਰਮ ਰਹਿ ਜਾਂਦੀ।
ਹਾਂ, ਊਂ ਧਰ ਦੋ, ਹੌਲੀ ਹੌਲੀ ਹੋਈ ਜਾਣਾ ਉਹਨੇ ਗਰਮ।
ਹਾਂ ਜੀ।
ਜਾਂ ਕੋਈ ਪਾਣੀ ਤੱਤਾ ਧਰਨਾ ਜਾਂ ਕੁਛ ਕਰਨਾ, ਚੱਲ ਪੈਣਾ ਉੱਕਣਾ।
ਜੇ ਕਾਹਲੀ ਆ ਤਾਂ ਅੱਧ ਜੀ ਸਬਜ਼ੀ ਕਰਕੇ ਪਿੱਛੇ ਕਰ ਦੋ, ਅੱਗੇ ਰੋਟੀ ਬਣਾਉਣ ਲੱਗ ਜਾ।
ਚਾਚੀ, ਤੇ ਬਾਕੀ ਹੁਣ ਆਪਣੀਆਂ ਕੰਧਾਂ ਤਾਂ ਹੋ ਗਈਆਂ, ਹੁਣ ਲੈਂਟਰ ਦਾ ਰਹਿ ਗਿਆ। ਮਿਸਤਰੀਆਂ ਨੂੰ ਪੁੱਛਿਆ ਤਾਂ? ਬਾਕੀ ਉਹਨਾਂ ਦਾ ਇਹ ਕੰਧਾਂ ਤੱਕ ਦਾ ਹਿਸਾਬ ਕਿਤਾਬ ਕਰਤਿਆ ਤਾਂ ਮਿਸਤਰੀਆਂ ਦਾ?
ਹਾਂ।
ਉਹ ਚਲੋ ਪਰਮਾਤਮਾ ਦੀ ਕਿਰਪਾ ਨਾਲ ਉਹ ਹੋ ਗਿਆ।
ਚਾਚੀ।
ਤੇ ਹੁਣ ਲੈਂਟਰ।
ਹੈਂ?
ਟਪਕੂਆ ਲੱਗ ਗਿਆ।
ਟਪਕੂਆ।
ਉਹ ਤਾਂ ਮਾੜਾ ਮੋਟਾ ਲੱਗਦਾ।
ਇਹ ਵੀ ਹੈ ਜੀ, ਆ ਦੇਖੋ ਇਹਦੇ ਤੇ ਇਹ ਜਿਹੜੀ ਆ ਟੀਨ ਰੱਖੀ ਨਾ, ਇਹ ਤਬਕਊਆ ਲੱਗ ਗਿਆ ਜੀ।
ਟੁੱਟੀਆਂ ਵੀ ਆ ਨਾ ਪੁਰਾਣੀਆਂ।
ਹਾਂ, ਇਹ ਤਾਂ ਪਤਾ
ਮਾੜਾ ਜਿਹਾ ਬਣਾ ਲਿਆ ਵੀ ਚੱਲ ਕਦੇ ਸਾਰਾ ਦਿਨ।
ਚੱਲ ਊਂ ਓਟ ਜੀ ਹੋ ਗਈ, ਪਰ ਇੱਕ ਗੱਲ ਹੈ, ਚੁੱਲ੍ਹੇ ਪਰ ਨਹੀਂ ਹੈਗਾ ਜਮਾ ਵੀ।
ਹਾਂ।
ਉਹ ਆ ਇੱਕ ਗੱਬਾ 2 ਆਹ ਫੁੱਟ ਕੁ ਦੀ, ਇਹਦੇ ਚ ਨੂੰ ਖੱਡਾਂ।
ਟੀਨਾ।
ਚੱਲ ਸਾਰ ਦੇਣਾ ਉਹ, ਕੋਈ ਨਹੀਂ, ਗਾਹਾਂ ਨੂੰ ਕੁਛ ਰੱਖ ਹੋ ਜਾਊਗਾ ਪਲਾਸਟਿਕ।
ਇਹਦੇ ਪਰ ਲਿਫਾਫਾ ਪਾਉਣਾ। ਪਤਾ ਕਿਆ, ਗੈਸ ਪਰ ਵੀ ਅੰਦਰ ਸਾਰਾ ਦਿਨ ਗਰਮੀ ਆ, ਮੈਨੂੰ ਤਾਂ ਲੱਗਦੀ ਕਾਣਤ ਅੰਦਰ। ਮੈਂ ਤਾਂ ਚੁੱਲ੍ਹੇ ਪਰ ਹੀ ਬਣਾ ਕੇ।
ਵਧੀਆ, ਵਧੀਆ ਜੀ, ਬਾਹਰ ਪੂਰਾ ਠੀਕ ਹੈ। ਤੇ ਨਾਲੇ ਅੱਜ ਤਾਂ ਮੌਸਮ ਹੀ ਹੋਰ ਬਣ ਗਿਆ, ਕਿਣੀਆਂ ਪੈ ਰਹੀਆਂ, ਬੱਦਲ ਹੋਇਆ ਵਾ, ਹਵਾ ਚੱਲਦੀ ਹਲਕੀ ਹਲਕੀ, ਅੱਜ ਤਾਂ ਆਰਾਮ ਹੈ।
ਹੋ ਜਾਣੀ ਠੰਡਕ।
ਤੇ ਇੱਕ ਚਾਚੀ ਆਹ ਕਹਾਵਤ ਵੀ ਹੈ ਬਹੁਤ ਪੁਰਾਣੀ।
ਹਾਂ।
ਇਹ ਬਣੀ ਤੀ ਜਦ ਜਿਹੜੇ ਆਪਣੇ ਪਹਿਲਾਂ ਪੁਰਾਣੇ ਬਜ਼ੁਰਗ ਤੇ, ਜਦ ਤੋਂ ਸਟਾਰਟਿੰਗ ਲਾ ਲੈ ਜ਼ਿੰਦਗੀ, ਜਦ ਅੱਗੇ ਕੱਚੇ ਮਕਾਨ ਹੁੰਦੇ ਤੇ, ਹੈਂ, ਪਰ ਦਿਲ ਸੱਚੇ ਹੁੰਦੇ ਤੇ।
ਹਾਂ। ਹਾਂ।
ਤਾਂ ਜਦ ਉਹ ਕਹੇ ਕਰਦੇ ਤੇ, ਉਹਨਾਂ ਦੀ ਆਹ ਕਹਾਵਤ ਹੈ, ਕਹਿੰਦੇ ਵੀ
ਘਰ ਕੱਚੇ, ਦਿਲ ਹੋ ਕਿਆ ਨਾ ਪੱਕੇ।
ਮਨ ਪੱਕੇ, ਮਤਲਬ ਦਿਲ ਸੱਚੇ।
ਹੁਣ ਘਰ ਪੱਕੇ, ਦਿਲ ਕੱਚੇ।
ਹਾਂ, ਇਹ ਹੈ। ਤੇ ਗੱਲ ਇਸ ਤਰ੍ਹਾਂ ਦੀ, ਉਹਨੇ ਪਤਾ ਕਿਆ ਪਾਈ ਤੀ ਆਹ ਕਹਾਵਤ? ਅੱਗੇ ਕਹੇ ਕਰਦੇ ਤੇ ਕਹਿੰਦੇ ਵੀ ਜਦ ਨਾ ਪਹਿਲਾਂ ਤਾਂ ਬਹੁਤ ਪਹਿਲਾਂ ਸਮਾਂ ਤਾਂ ਨਾ ਕੋਈ, ਇਹ ਫਿਰ ਸਾਡੇ ਸਿਆਣੇ, ਸਾਡੇ ਦਾਦੇ ਵੀ ਕਰਦੇ ਤੇ ਗੱਲਾਂ, ਜਾਂ ਸਾਨੂੰ ਬਾਤਾਂ ਸੁਣਾਏ ਕਰਦੇ ਤੇ।
ਹਾਂ।
ਕਹਿੰਦੇ ਵੀ ਜਿਕਣਾ ਅੱਗੇ ਜੰਗਲੇ ਹੁੰਦੇ ਤੇ ਚਾਰੇ ਪਾਸੇ, ਕਿਤੇ ਕਿਤੇ ਘਰ ਹੋਣਾ ਜਿਕਣਾ ਇੱਧਰ ਹੈ, ਤੇ ਲਾਈਟ ਵੀ ਬਹੁਤ ਘੱਟ ਹੁੰਦੀ ਤੀ, ਵੀ ਬਰਸਾਤਾਂ ਬਹੁਤ ਪੈਂਦੀਆਂ ਤੀਆਂ।
ਹਾਂ।
ਤਾਂ ਕਹਿੰਦੇ ਵੀ ਜੰਗਲ ਦੇ ਵਿੱਚ ਕਿਤੇ ਸ਼ੇਰ ਆ ਗਿਆ, ਗੱਲ ਆਹ ਹੋ ਗਈ, ਕਹਿੰਦੇ ਵੀ ਉੱਥੇ ਫਿਰ ਜਿਹੜੇ ਰਹਿੰਦੇ ਤੇ ਨਾ, ਜਿਕਣਾ ਹੁਣ ਚਾਚੀ ਤੂੰ ਰੋਟੀ ਬਣਾ ਰਹੀ, ਮੈਂ ਕਹਿ ਦੇਵਾਂ ਵੀ ਹੁਣ ਕਿਆ ਬਣੂਗਾ ਰਾਤ ਨੂੰ, ਮੀਂਹ ਆ ਗਿਆ ਬਹੁਤ। ਕਹਿੰਦੀ ਹੋਰ ਕਾਸੀ ਦਾ ਡਰ ਨਹੀਂ ਹੈ, ਬਸ ਡਰ ਟਪਕੂਏ ਦਾ। ਅਸੀਂ ਪੁੱਛਿਆ ਵੀ ਇਹੋ ਜਿਹਾ ਕਿਆ ਚੱਕਰ ਹੈ? ਆਹ ਕੋਈ ਕਹਾਣੀ ਐ ਤੀ ਵੀ ਕੋਈ ਸ਼ੇਰ ਆਂਦਾ ਏ, ਊਂ ਕਹਾਣੀ ਬਣਾਈ ਵੀ ਤੀ ਨਿਆਣਿਆਂ ਨੂੰ ਸੁਣਾ।
ਕੋਈ ਕੱਲੀ।
ਹਾਂ, ਬੁੜੀ ਰਹਿੰਦੀ ਤੀ ਕੋਈ ਕੱਲੀ।
ਖਾ ਪੀ ਕੇ ਅੰਦਰ ਪੈ ਗਈ। ਤਾਂ ਸ਼ੇਰ ਲੱਗ ਗਿਆ ਬਾਹਰ, ਜਿਸ ਤਰ੍ਹਾਂ ਬੋੜਾ ਜਿਹਾ ਮਾਰਦੇ ਆ।
ਹਾਂ।
ਬੁੜੀ ਨੇ ਦੇਖਿਆ ਵੀ ਆ ਗਿਆ ਸ਼ੇਰ, ਹੁਣ ਕਿਆ ਕਰੂੰਗੀ, ਕੱਲੀ ਆ ਮੈਂ।
ਹਾਂ, ਤੂੰ ਸੁਣਾ ਚਾਚੀ ਆ ਕਹਾਣੀ।
ਫਿਰ ਬੁੜੀ ਲੱਗ ਗਈ ਕਹਾਣੀ ਜੀ ਪਾਉਣ।
ਹਾਂ।
ਕਹਿੰਦੀ ਸੀਂਹ ਤੇ ਨੀ ਡਰਦੀ, ਸ਼ੇਰ ਤੇ ਨੀ ਡਰਦੀ, ਪਰ ਟਪਕੂਏ ਤੇ ਡਰਦੀ ਮੈਂ ਬਹੁਤ। ਟਪਕੂਆ ਨਾ ਲੱਗ ਜੇ।
ਹਾਂ।
ਉਹਨੇ ਸੋਚਿਆ ਟਪਕੂਆ ਕਿਆ।
ਸ਼ੇਰ ਬਾਹਰ ਖੜਿਆ ਸੁਣ ਰਿਹਾ ਤਾ।
ਹਾਂ, ਉਹਨੇ
ਕਹਿੰਦਾ ਮੇਰੇ ਤੇ ਬੜਾ ਵੀ ਹੈ ਕੋਈ।
ਕਹਿੰਦਾ ਮੇਰੇ ਤੇ ਬੜਾ ਵੀ ਹੈ ਟਪਕੂਆ।
ਹਾਂ, ਕੌਣ ਹੈ ਉਹ?
ਵਾ ਕਹਿੰਦੇ ਸ਼ੇਰ ਡਰ ਕੇ ਹੀ ਚਲੇ ਗਿਆ।
ਹਾਂ।
ਦੇਖ ਲੈ।
ਵੀ ਪਹਿਲਾਂ ਮੈਂ ਟਪਕੂਆ ਦੇਖਾਂ ਵੀ ਕਿੱਥੇ ਹੈ, ਉਹਨੂੰ ਮਿਲਾਂ ਜਾ ਕੇ, ਹਨਾ?
ਹੋਰ।
ਤੇ ਲਓ ਜੀ, ਆਹ ਹੁੰਦਾ ਤਾ ਪਹਿਲਾਂ ਆਪਣਾ ਹਾਜ਼ਰੀ ਟਾਈਮ ਤਾਂ ਸਵੇਰ ਦਾ ਟਾਈਮ ਐ ਹੁੰਦਾ ਤਾ ਜੀ, ਜਿੱਕਣਾ ਦੇਖੋ ਹੁਣ ਅਸੀਂ ਬੈਠੇ ਪਟੜੀਆਂ ਤੇ ਬੋਰੀ ਵਿਛਾ ਲੈਣੀ, ਇੰਨੂਏ ਜੇ ਰੱਖ ਲੈਣੇ, ਤਾਂ ਆਪਣੇ ਘਰ ਦੀ ਮਤਾਵਾ ਨੇ ਐ ਰੋਟੀ ਬਣਾਣੀ, ਅਸੀਂ ਬੈਠ ਕੇ ਖਾਣੀ।
ਸਿਆਣਿਆਂ ਦੀ ਕਹਾਣੀਆਂ।
ਇਹ ਹੁੰਦਾ ਤਾ ਜੀ ਅੱਜ ਤੋਂ ਪਹਿਲਾਂ ਦਾ ਆਪਣਾ ਵਿਰਸਾ।
ਭੁੱਲ ਗਏ ਪੁਰਾਣੇ।
ਚੁੱਲ੍ਹਿਆਂ ਪਰ, ਹਾਂ, ਗੈਸਾਂ ਨੇ ਭੁਲਾ ਤੇ। ਅੱਗੇ ਅੱਗੇ ਸੌਖ ਹੋ ਗਈ, ਖੜ੍ਹ ਕੇ ਕੰਮ ਹੈ, ਕੱਪੜੇ ਧੋਣੇ ਉਹ ਵੀ ਮਸ਼ੀਨ ਪਰ ਖੜ੍ਹ ਕੇ ਧੋਣੇ, ਹੈਂ।
ਰੋਟੀ ਬਣਾਉਣੀ ਉਹ ਵੀ ਖੜ੍ਹ ਕੇ।
ਹਾਂ, ਬਸ ਖੜਨੇ ਕਰਕੇ ਇਹੋ ਜਿਹਾ ਪੰਗਾ ਪਿਆ ਵਾ ਨਾ ਚਾਚੀ, ਜੇ ਤੂੰ ਮਨਜੀਤ ਨੂੰ ਕਹੇ ਵੀ 2 ਘੰਟੇ ਬਹਿ ਜਾ ਜਾਂ ਬੈਠ ਕੇ ਕੋਈ ਕਰ ਲੈ, ਬਹੁਤ ਔਖਾ ਉਹਨੂੰ।
ਹੈ ਨਾ?
ਕੋਈ ਸਰੀਰਾਂ 'ਚ ਫਰਕ ਪੈ ਜਾਂਦਾ।
ਹਾਂ।
ਅੱਜ ਕੱਲ੍ਹ ਬਿਮਾਰੀਆਂ ਜ਼ਿਆਦਾ।
ਤੇ ਚਾਚੀ, ਉਹਤੇ ਬਾਅਦ ਆਹ ਹੁਣ ਇੰਨੀ ਗਰਮੀ ਪਈ, ਉਹਦੇ ਵਿੱਚ ਤੁਸੀਂ ਰੋਜ਼ ਲੱਗੇ ਰਹਿੰਦੇ ਤੇ, ਹੈਂ?
ਹੋਰ।
ਧੰਨ ਹੈ ਬਈ ਚਾਚੀ ਤੁਸੀਂ। ਆਹ ਭਰਤੀ ਭੁਰਤੀ ਪਾਈ ਮਕਾਨ 'ਚ, ਹੈਂ?
ਹੋਰ ਸਾਰੀ।
ਮਹੀਨਾ ਹੀ ਲੱਗ ਗਿਆ।
ਹੋਰ ਭਰਤੀ ਭਰੀ ਅਸੀਂ, ਤੇਰੇ ਚਾਚੇ ਨੂੰ ਬਿਠਾ ਦਿੰਦੇ ਤੇ ਅੰਦਰ ਵੀ ਤੂੰ ਕਰੀ ਜਾ ਇਹਨੂੰ ਸੈੱਟ। ਅਸੀਂ, ਮੈਂ ਡਿੰਪਲ, ਅਸੀਂ ਢੋਈ ਜਾਣੀ ਵਾਰੀ ਵਾਰੀ ਤਸਲਿਆਂ 'ਚ, ਪਹਿਲਾਂ ਡਿੰਪਲ ਨੇ ਮੈਨੂੰ ਚੁਕਾਣੀ।
ਦੇਖ ਲਓ, ਹੈਂ।
ਡਿੰਪਲ ਨੂੰ ਚੁਕਾਣੀ।
ਔਰ ਨਾਲੇ ਉਹ ਪੱਥਰ ਤੇ ਇੱਕ ਤਸਲੇ 'ਚ ਜੇ ਨਾ ਛੋਟੇ ਤੇ ਛੋਟਾ ਪੱਥਰ ਵੀ ਪਾ ਦੋ, ਪੰਜ ਸੱਤ ਪਾ ਲਏ, ਤਾਂ ਕਿੰਨਾ 10-15 ਕਿਲੋ ਵਜਨ ਹੋ ਗਿਆ।
15 ਖਾਸਾ।
ਔਰ ਉਹ ਤੇ ਬਾਅਦ ਫਿਰ ਆ ਵੀ ਤਿਆਰ ਕਰੀ ਐ, ਫਿਰ ਆਪਾਂ ਨੇ ਉਹ ਪਸ਼ੂਆਂ ਵਾਸਤੇ ਵੀ ਤਿਆਰ ਕਰਿਆ, ਹਨਾ?
ਹਾਂ, ਉਹ ਵੀ ਛੱਤਿਆ ਪਾ ਕੇ ਐਨ ਵਧੀਆ।
ਉਹ ਵੀ ਬਣਾਇਆ ਜੀ। ਤੇ ਬਾਕੀ ਚਾਚੀ ਆਪਣੇ ਸਬਸਕ੍ਰਾਈਬਰ ਹੈ ਨਾ ਜਿੰਨੇ ਵੀ, ਇੱਧਰ ਵੀ ਐ, ਭੈਣਾਂ ਜੁੜੀ ਵੀਆਂ, ਬਾਹਰ ਵੀ ਭਰਾ, ਬਹੁਤ ਮਿਸ ਕਰਦੇ ਆ ਤੁਹਾਨੂੰ। ਇੱਕ ਦੋ ਮਿਲ ਕੇ ਵੀ ਗਏ ਮੈਨੂੰ ਦੁਕਾਨ ਪਰ।
ਅੱਛਾ, ਅੱਛਾ।
ਉਹਨੇ ਤਾਂ ਕਹਿ ਕੇ ਗਿਆ ਉਹ ਤਾਂ ਅੰਕਲ ਤਾਂ, ਮੇਜਰ ਅੰਕਲ। ਹੁਣ ਮੈਂ ਭੁੱਲ ਗਿਆ ਵੀ ਕੈਨੇਡਾ ਤੋਂ ਕਿ ਇਟਲੀ ਤੇ ਕਿ ਆਸਟ੍ਰੇਲੀਆ ਤੇ।
ਹਾਂ।
ਉਹ ਮਿਲ ਕੇ ਗਿਆ ਤਾਂ ਮੈਨੂੰ 3 ਕੁ ਵਜੇ ਦੁਕਾਨ ਪਰ।
ਅੱਛਾ, ਅੱਛਾ।
ਫਰਕ ਪਤਾ ਕਿਆ ਰਹਿੰਦਾ ਏ? ਸਾਡੀ ਦੁਕਾਨ ਦੇ ਮੂਹਰੇ ਇੱਕ ਪੀਜ਼ਾ ਦੁਕਾਨ ਖੁੱਲੀ ਨਾ ਜਿਹੜੀ ਲਾਗ, ਉਹ ਖਾਸੀ ਸੜਕ ਤੱਕ ਹੈ। ਜੇ ਬਲਾਕ ਤੋਂ ਆਨੇ ਹੋ ਤਾਂ ਨਹੀਂ ਦੁਕਾਨ ਦਿਖਦੀ ਆਪਣੀ। ਕੁਛ ਮੈਂ ਬੋਰਡ ਬੂਰਡ ਹੁਣ ਕੁਛ ਲਿਖਾਇਆ ਵਾ ਹੈ ਨਹੀਂ ਦੁਬਾਰਾ।
ਅੱਛਾ।
ਤਾਂ ਕਰਕੇ ਜੇ ਪਰਾਂ ਤੇ ਆਨੇ ਸਿਆਲਬੇ ਕਿੰਨੀ ਤੇ ਸਵਰਾਜ ਫੈਕਟਰੀ ਕਿੰਨੀ ਤੇ, ਅੱਛਾ, ਤਾਂ ਦਿਖੂਗਾ ਜੇ ਟਰੈਕਟਰ ਖੜਿਆ। ਹੁਣ ਜਿੰਨੇ ਵੀ ਸਬਸਕ੍ਰਾਈਬਰ ਉਹ ਐ ਸੋਚ ਕੇ ਆਨੇ ਵੀ ਜੇ ਟਰੈਕਟਰ ਖੜਿਆ ਨਾ ਜਿੱਥੇ, ਉੱਥੇ ਬਿੰਦਰ ਦੀ ਦੁਕਾਨ ਹੈ। ਦੋ ਤਿੰਨਾਂ ਦਾ ਆਹੀ ਸਵਾਲ ਤਾਂ।
ਅੱਛਾ, ਅੱਛਾ।
ਹਾਂ, ਇੱਕ ਆਪਣੀ ਸਿਸਟਰ ਅਰ ਬ੍ਰਦਰ ਮਿਲ ਕੇ ਗਏ ਤੇ।
ਅੱਛਾ, ਅੱਛਾ।
ਉਹ ਵੀ ਇੱਧਰ ਦੇ ਹੀ ਤੇ ਆਸਟ੍ਰੇਲੀਆ ਦੇ।
ਅੱਛਾ, ਅੱਛਾ।
ਹੁਣ ਜਣੋ ਆਈਡੀਆਂ ਦੇ ਨਾਮ ਨਹੀਂ ਯਾਦ।
ਘੁੰਮ ਜਾਂਦੇ ਉਹ ਵੀ।
ਹਾਂ।
ਪਹਾੜ ਦੇਖ ਜਾਂਦੇ।
ਹਾਂ, ਉਹ ਐਂ ਕਹਿ ਰਹੇ ਹੈ, ਕਹਿੰਦੇ ਵੀ ਇਸ ਵਾਰ ਜਾਣਾ ਤਾਂ, ਪਰ ਕਹਿੰਦੇ ਵੀ ਸਾਨੂੰ ਕੋਈ ਚੱਕਰ ਪੈ ਗਿਆ ਵੀ ਹੁਣ ਛੁੱਟੀਆਂ ਖਤਮ ਹੈ ਸਾਡੀ ਮਹੀਨੇ ਦੀ ਤੀ। ਕਹਿੰਦੇ ਵੀ ਅਗਲੀ ਵਾਰ ਆਣਾ ਨਾ, ਵੀ ਚਾਚੇ ਨੂੰ ਕਹੀਂ ਵੀ ਬਹੁਤ ਮਿਸ ਕਰਦੇ ਆਂ ਅਸੀਂ। ਅੱਛਾ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਕਹਿੰਦੇ।
ਅੱਛਾ।
ਸਾਰਿਆਂ ਨੂੰ। ਬਾਕੀ ਅਗਲੀ ਵਾਰ ਆ ਕੇ ਜਾਣਾ।
ਆਇਓ ਜ਼ਰੂਰ।
ਜ਼ਿਆਦਾ ਆਣਾ।
ਆਪ ਕਹਿੰਦੇ ਵੀ ਆਓ, ਮਿਲ ਕੇ ਜਾਓ ਭਾਈ।
ਅਗਲੀ ਵਾਰ ਤਾਂ ਮੈਂ ਕਹਿੰਦਾ ਆਹ ਸਾਲ ਛੱਡ ਕੇ ਅਗਲੀ ਵਾਰ ਤਾਂ ਮੇਲਾ ਵੀ ਹੈ ਅਪ੍ਰੈਲ 'ਚ।
ਹਾਂ, ਜਾਂ ਮੇਲੇ ਨੂੰ ਆਓ, ਮੇਲੇ ਨੂੰ, ਅਗਲੇ ਸਾਲ ਚ ਮੇਲਾ ਸਮਾਂ।
ਹਾਂ, ਜਿੱਕਣਾ ਜੀ ਇਹ 1 ਅਪ੍ਰੈਲ ਤੇ ਸ਼ੁਰੂ ਹੋ ਜਾਂਦਾ, 6-7 ਤਰੀਕ ਤੱਕ, ਹਨਾ ਜੀ? ਉਹ ਹੁੰਦਾ ਤਾਂ 15 ਤਰੀਕ ਤੱਕ ਹੈ।
ਹਾਂ, 15 ਸੰਗਰਾਂਦ ਤੱਕ ਹੁੰਦਾ, ਫਿਰ ਪਹਾੜੀਆਂ ਦਾ ਹੋ ਜਾਂਦਾ, ਵਿੱਚ ਹੀ ਪੰਜਾਬੀਆਂ ਦਾ ਵਿੱਚ।
1 ਤੇ ਲੈ ਕੇ 7-8 ਤੱਕ ਪੰਜਾਬੀਆਂ ਦਾ, ਉਹ ਤੋਂ ਬਾਅਦ ਇੱਧਰ ਪਹਾੜ ਵਾਲਿਆਂ ਦਾ ਜੀ।
ਹਾਂਜੀ।
ਚਲੋ ਹੈ ਤਾਂ ਇੱਕੇ ਹੈ ਜੀ।
ਹੋਰ।
ਇੱਕ ਕਹਿੰਦੇ ਜੀ ਹੁਣ ਉੱਧਰ ਹੈ ਜੀ, ਹਨਾ?
ਗੜ੍ਹਗੰਗਾ।
ਗੜ੍ਹਗੰਗਾ ਕਿੰਨੀ?
ਹਾਂ, ਉੱਧਰ।
ਆਪਣੇ ਪਿੰਡਾਂ ਲਾਗ ਤੋਂ ਵੀ ਗਏ ਜੀ।
ਮਾਹੀਆ ਜੋਹੜ ਜੀ ਹੋ ਲਿਆ, ਹੁਣ ਗੜ੍ਹਗੰਗਾ ਏ ਮੇਲਾ।
ਹਾਂ, ਇਹ ਸਾਲ।
ਹਾਂ, ਇਹ ਸਾਲ ਉੱਧਰ ਮੇਲੇ ਆ, ਸਾਡੇ ਨਹੀਂ ਹੈਗਾ।
ਹਾਂ।
ਹੁਣ ਸਾਡੇ ਆਣਾ ਤਾਂ ਉੱਧਰ ਨਹੀਂ ਹੋਣੇ।
ਬਸ ਇਹ ਇੱਕ ਸਾਲ ਛੱਡ ਕੇ ਹੁੰਦਾ ਜੀ ਜਾਣਾ ਸਾਰੇ ਕਿਤੇ।
ਦਾਊਂ ਵਾਲੇ ਉਹਨਾਂ ਦਾ ਬਾਬਾ ਜੀ।
ਹਾਂ, ਹਾਂ, ਉਹਨਾਂ ਦਾ ਹੀ ਹੈ ਜੀ। ਧੰਨ ਧੰਨ ਬਾਬਾ ਜਵਾਹਰ ਸਿੰਘ ਜੀ।
ਹਾਂ।
ਉਹਨਾਂ ਦੀ ਗੱਦੀ ਆ ਇੱਧਰ।
ਵੀ ਨਾ ਆਇਆ ਮੈਂ ਸਾਰੇ।
ਨਾ, ਨਾ, ਮੈਂ ਰੋਟੀ ਬਣਾਉਂਦੀ, ਬਸ ਤੁਸੀਂ ਨਹਾ ਆਓ, ਮੈਂ ਬਣਾ ਕੇ ਰੱਖ ਲੈਣੀ।
ਨਾ, ਰੋਟੀ ਤਾਂ ਮੈਂ ਬਣਵਾ
ਨਹੀਂ, ਤੁਸੀਂ ਜਾਓ, ਸਭ ਜਣੇ ਜਾਓ, ਨਹਾ ਨੂਹ ਕੇ ਆ ਜਾਓ।
ਤੇ ਬਾਕੀ ਇੱਕ ਆਪਣੀ ਸਿਸਟਰ ਦਾ ਫੋਨ ਆਇਆ ਤਾਂ, ਉਹ ਹੁਣ ਇੱਕ ਬਲੌਗ ਬਣਾਉਣਾ ਜੀ ਆਪਾਂ ਨੇ, ਉਹ ਅਗਲੇ ਬਲੌਗ 'ਚ ਦੇਣਾ।
ਹਾਂ।
ਉਹ ਚਾਚੇ ਹਰ ਤੁਹਾਡੇ ਨਾਲ ਦੋਵਾਂ ਨਾਲ ਗੱਲਬਾਤ ਕਰੂੰਗੇ।
ਅੱਛਾ, ਅੱਛਾ।
ਕੋਈ ਉਹਨਾਂ ਨੇ ਸੋਚ ਸੋਚ ਕੇ ਦੱਸੀ ਤੀ ਸਾਨੂੰ।
ਅੱਛਾ।
ਉਹ ਮੇਰੇ ਮਨ ਵਿੱਚ ਵੀ ਆਈ ਤੀ।
ਅੱਛਾ।
ਵੀ ਗੱਲ ਜਿੱਕਣਾ ਹੁਣ ਆਪਾਂ ਮਕਾਨ ਲੱਗੇ ਉਰੇ ਬਣਾਉਣ, ਉਹਦੇ ਬਾਰੇ ਤੇ ਸੋਚਿਆ ਤਾਂ ਉਹਨਾਂ ਨੇ।
ਹਾਂਜੀ। ਅੱਛਾ।
ਅੱਛਾ, ਅੱਛਾ।
ਬਹੁਤ ਸੋਹਣੀ ਸਕੀਮ ਜਾਣੋ ਦੱਸਿਆ ਤਾਂ ਅੱਜ ਦੇ ਲੈਵਲ ਤੇ।
ਅੱਛਾ, ਅੱਛਾ।
ਪਰ ਉਹ ਹੁਣ ਤੁਹਾਤੇ ਪੁੱਛ ਕੇ ਸਿੱਧ ਹੋਣੀ ਗੱਲ ਵੀ ਤੁਹਾਡੀ ਕਿਆ ਸੋਚ ਹੈ, ਤੁਹਾਡੀ ਕਿਆ ਰਾਏ ਹੈ, ਕਿਆ ਪ੍ਰੋਬਲਮ ਹੈ।
ਅੱਛਾ, ਅੱਛਾ।
ਹਾਂ, ਉਹ ਕਰੂੰਗੇ ਆਪਾਂ ਅਗਲੇ ਬਲੌਗ ਵਿੱਚ, ਹਨਾ?
ਅੱਛਾ, ਅੱਛਾ।
ਅੱਜ ਦਾ ਬਲੌਗ ਤਾਂ ਬਸ ਇੰਨਾ ਕੁ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਤੀਆਂ। ਤੇ ਬਾਕੀ ਬਾਈ ਚਾਚੀ, ਮੈਂ ਕਹਿੰਦਾ ਮਹੀਨਾ ਹੀ ਹੋ ਗਿਆ ਹਨਾ, ਹੁਣ ਸਾਨੂੰ ਤਾਂ 2 ਮਹੀਨੇ ਬਾਅਦ ਆਏ ਕਿ 3 ਬਾਅਦ?
ਨਾ।
ਡੇਢ ਮਹੀਨਾ ਹੋ ਗਿਆ।
ਮਹੀਨਾ ਡੇਢ ਕੁ ਹੋਇਆ।
ਹਾਂ, ਪਹਿਲਾਂ ਆਏ ਤੇ ਜਦ ਮਕਾਨ ਬਣ ਰਿਹਾ ਤਾਂ।
ਹਾਂ, ਮਹੀਨਾ ਕੁ ਸਮਝ ਕੰਮ ਬੰਦ ਨੂੰ ਹੋ ਗਿਆ, ਵਿੱਚ ਨੂੰ ਆਏ ਤੇ ਤੁਸੀਂ।
ਹਾਂ, ਜਣੋ ਕੰਧਾਂ ਸਿਰਾ ਹੋ ਗਈ ਤੀਆਂ, ਤੁਸੀਂ ਉਹਤੇ ਬਾਅਦ ਭਰਤੀ ਭੁਰਤੀ ਹੋਰ ਸਾਰੇ ਕੰਮ ਕਰੇ ਐ।
ਹਾਂ, ਹਾਂ।
ਜਣੋ ਐ ਕੰਮ ਬੰਦ ਨਹੀਂ, ਜਣੋ ਕੰਧਾਂ ਲੈਂਟਰ ਤੱਕ ਪਹੁੰਚਾ ਤੇ ਆ ਮਕਾਨ।
ਲੈਂਟਰ ਤੱਕ ਤਾਂ ਪਹੁੰਚਾਤਾ, ਹੁਣ ਸੋਚ ਤਾਂ ਲੈਂਟਰ ਦੀ ਆ।
ਹਾਂ।
ਕਿਸ ਤਰ੍ਹਾਂ ਪਾਉਣਾ, ਕਿੱਥੇ ਤੇ ਪੈਸਾ ਆਣਾ, ਕਿਸ ਤਰ੍ਹਾਂ ਲੈਂਟਰ ਪੈਣਾ।
ਨਹੀਂ, ਆਪਣੇ ਸਾਰੇ ਸਬਸਕ੍ਰਾਈਬਰ ਕਹਿੰਦੇ ਵੀ ਜਿੱਥੇ ਪ੍ਰਮਾਤਮਾ ਨੇ ਇੱਥੇ ਤੱਕ ਪਹੁੰਚਾਇਆ ਮਕਾਨ, ਉਹ ਲੈਂਟਰ ਵੀ ਪੈ ਜਾਣਾ। ਬਾਕੀ ਇਹ ਸਾਡੇ ਮਨ 'ਚ ਹੈ ਤਾਂ ਜੀ ਵੀ ਜੇ ਮਕਾਨ ਲੱਗੇ ਬਣਾਉਣ, ਦੋ ਕਮਰਿਆਂ ਦਾ ਤਾਂ ਫਾਇਦਾ ਨਹੀਂ, ਕਿਉਂਕਿ ਬੱਚੇ ਦੋ ਐ, ਦੋ ਚੱਲ ਲੜਕੀਆਂ, ਉਹਨੇ ਤਾਂ ਆਪਣੇ ਘਰ ਚਲੇ ਜਾਣਾ। ਵੀ ਦੇਖ ਬਾਈ, ਦੋ ਕਮਰਿਆਂ ਗੈਲ ਸਰਨਾ ਨਹੀਂ। ਫਿਰ ਤੁਸੀਂ ਵੀ ਗੈਲ ਹੈ ਵੀ ਕਮਰੇ ਚਾਰ ਤਾਂ ਚਾਹੀਦੇ, ਚਾਹੇ ਚੌਥੀ ਰਸੋਈ ਹੈ, ਤਿੰਨ ਕਮਰੇ ਤਾਂ ਚਾਹੀਦੇ ਹੀ ਹੈ।
ਨਾ, ਚਾਰ ਕਮਰੇ ਆ।
ਹੁਣ ਚਾਰ ਕਮਰੇ ਆ, ਇੱਕ ਰਸੋਈ ਵਿੱਚ ਬਰੈਂਡਾ ਵੀ ਹੈ।
ਵਿੱਚ ਗੈਲਰੀ।
ਚਲੋ, ਮੈਂ ਗੱਲ ਤਾਂ ਕਰਦਾ ਵੀ ਚੱਲ ਮਕਾਨ ਮਾੜਾ ਕੁ ਜ਼ਿਆਦਾ ਵੱਡਾ ਵੀ ਨਹੀਂ, ਜ਼ਿਆਦਾ ਛੋਟਾ ਵੀ ਨਹੀਂ, ਮੀਡੀਅਮ ਜਿਹਾ ਰੱਖ ਕੇ ਚੱਲੇ ਆ, ਤਾਂ ਕਰਕੇ ਥੋੜਾ ਪੈਸੇ ਦੀ ਪ੍ਰੋਬਲਮ ਆ ਗਈ।
ਬਹੁਤ ਬੜੀ।
ਤੇ ਨਹੀਂ ਤਾਂ ਲੈਂਟਰ ਗੈਲ ਵੀ ਪੈ ਜਾਂਦਾ ਜੇ ਦੋ ਕਮਰੇ ਵਾਲਾ ਹੁੰਦਾ, ਇੱਕ ਰਸੋਈ ਹੁੰਦੀ।
ਦੋ ਕਮਰੇ ਵਾਲਾ ਹੁੰਦਾ ਫਿਰ ਤਾਂ ਹੁਣ ਪਲਸਤਰ ਕਰਨੇ ਦੀ ਤਿਆਰੀ ਹੋਈ।
ਹਾਂ।
ਚਾਚੀ, ਸ਼ੈਂਪੂ ਮੰਗ ਰਹੀ ਰਿੰਪੂ।
ਫਿਰ ਤਾਂ ਕਰਕੇ ਹੀ।
ਆਹ ਦੇਖ ਕਿੱਟ ਟੰਗੀ ਦੇ ਚ ਸ਼ੈਂਪੂ, ਆਹ ਦੇਖ ਇੱਥੇ ਟੰਗੀ।
ਤੇ ਗੱਲਬਾਤ ਆਹ ਤੀ ਜੀ। ਤੇ ਬਾਕੀ ਜੀ ਆਹ ਬਲੌਗ ਹੁਣ ਜਿਹੜਾ ਚੱਲ ਰਿਹਾ, ਜੇ ਤੁਹਾਡੇ ਮਨਾਂ ਦੀ ਕੋਈ ਆਪਣੀ ਭਾਈ ਗੱਲਬਾਤ ਹੈ, ਜਰੂਰ ਕਮੈਂਟ ਕਰ ਦਿਓ, ਉਹ ਅਗਲੇ ਬਲੌਗ 'ਚ ਤੁਹਾਨੂੰ ਰਿਪਲਾਈ ਆ ਜਾਊਗਾ ਜੀ। ਤੇ ਬਾਕੀ ਅੱਜ ਮੌਸਮ ਬਹੁਤ ਵਧੀਆ, ਪਰ ਹੁਣ ਧੁੱਪ ਜੀ ਲੱਗ ਗਈ ਹਲਕੀ ਹਲਕੀ ਜੀ, ਪਿਆ ਨਹੀਂ ਸਵਾਰ ਕੇ, ਕਿਣ ਕਿਣ ਮਣਕਾਣੀ ਜੀ ਉਹ ਚੱਲ ਰਹੀ ਹੈ। ਤੇ ਹਲਕਾ ਜਿਹਾ ਸੂਰਜ ਵੀ ਲੱਗ ਗਿਆ ਚਮਕਣ। ਤੇ ਗੱਲ ਜੀ ਉਹ ਬਣੀ ਨਹੀਂ। ਚਲੋ ਕਿਆ ਪਤਾ ਹੁਣ ਜਿੱਕਣਾ ਹੁਣ ਗਰਮੀ ਆ, ਕਿਣੀਆਂ ਜਿਹੀਆਂ ਪਈਆਂ, ਗਰਮੀ ਜ਼ਿਆਦਾ ਹੋ ਗਈ, ਕਿਆ ਪਤਾ ਦੁਬਾਰਾ ਆਊਗਾ ਦੁਪਹਿਰੇ ਦੁਪੂਰੇ ਨੂੰ ਜਾਂ 2-3 ਵਜੇ ਤੇ ਮੀਂਹ ਤਾਂ ਪਊਗਾ ਹੁਣ। ਤੇ ਆਹ ਚੱਕਰ ਤਾਂ ਜੀ। ਤੇ ਲੋ ਜੀ, ਹੁਣ ਚਾਚੀ ਨੇ ਬਣਾਣੀ ਹੈ ਪ੍ਰਸ਼ਾਦਾ ਬਣਾਉਣਾ, ਤੇ ਅਸੀਂ ਚੱਲੇ ਉੱਧਰ ਨੂੰ, ਨਹਾ ਨੂਹ ਕੇ ਆਈਏ ਜੀ, ਤੇ ਕੰਮ ਕਾਰ ਨਿਬੇੜ ਤੇ ਜੀ। ਤੇ ਚਲੋ ਠੀਕ ਹੈ ਜੀ, ਬਾਕੀ ਆਪਣਾ ਬਲੌਗ ਇੰਨਾ ਕੁ ਤਾਂ, ਮਿਲਦੇ ਜੀ ਅਗਲੇ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਆਗਿਆ, ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਜੇ ਕੋਈ ਮਨਾਂ ਦੇ ਡਾਊਟ ਹੈ, ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਆਪਣੇ ਭੈਣ ਭਰਾ ਬਾਹਰ ਵੱਸਦੇ ਦੇਸਾਂ ਵਿਦੇਸਾਂ ਤੋਂ, ਜਿਹੜਾ ਆਹ ਹੁਣ ਬਲੌਗ 'ਚ ਆਪਾਂ ਨੇ ਗੱਲਾਂ ਬਾਤਾਂ ਕਰੀਆਂ ਚਾਚੀ ਨਾਲ, ਤਾਂ ਉਹ ਕੋਈ ਤੁਹਾਡੇ ਮਨ 'ਚ ਡਾਊਟ ਹੈ ਜਾਂ ਕੋਈ ਕਮੈਂਟ ਕਰੂੰਗੇ ਤੁਸੀਂ, ਉਹਦੇ ਆਧਾਰ ਤੇ ਆਪਾਂ ਬਲੌਗ ਦੇ ਦੂੰਗੇ ਤੁਹਾਨੂੰ। ਜ਼ਰੂਰ ਕਰਿਓ ਜੀ, ਤੇ ਤੁਹਾਡੇ ਮਨਾਂ ਦੇ ਕੋਈ ਸਵਾਲ ਹੈ, ਕਮੈਂਟ ਜ਼ਰੂਰ ਕਰਿਓ, ਅਸੀਂ ਉਹੀ ਚਾਚੀ ਨੂੰ ਬਲੌਗ 'ਚ ਪੁੱਛ ਲਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ ਬਲੌਗ ਨੂੰ ਫੁੱਲ ਵਾਚ ਕਰਨ ਲਈ।